ਕਹਾਣੀ ਸੁਣਾਉਂਦੀ ਹਾਂ, ਜੇ ਤੁਹਾਨੂੰ ਚੰਗੀ ਲੱਗੀ ਤਾਂ ਦੱਸਣਾ। ਇੱਕ ਭਾਈ ਬਾਦਸ਼ਾਹ ਸੀ, ਉਹਦੇ ਤਿੰਨ ਰਾਣੀਆਂ ਸੀ। ਤਿੰਨਾਂ ਰਾਣੀਆਂ ਦੇ ਕੋਈ ਔਲਾਦ ਨਹੀਂ ਸੀ ਹੋਈ। ਉਹਨੇ ਪੁੱਛਿਆ ਤਾਂ ਕਿਸੇ ਨੇ ਦੱਸਿਆ ਵੀ ਕਿਸੇ ਸਾਧੂ ਸੰਤ ਤੋਂ ਪਤਾ ਕਰੋ। ਬਾਦਸ਼ਾਹ ਤੁਰ ਪਿਆ, ਇੱਕ ਮੰਨੀ ਪਰਮੰਨੀ ਦਾ ਬਾ ਸੀਗਾ ਸਾਧੂ ਸੰਤ, ਉਹਨਾਂ ਕੋਲ ਜਾ ਬੈਠਾ। ਜਦੋਂ ਦੇਖਿਆ ਤਾਂ ਸੰਤਾਂ ਨੇ ਆਖਿਆ, ਭਾਈ ਵੀ ਤੂੰ ਕਿਵੇਂ ਆਇਆ? ਉਹਨੇ ਆਖਿਆ, ਮਹਾਰਾਜ ਬਈ ਮੇਰੇ ਕੋਈ ਬੱਚਾ ਨਹੀਂ, ਔਲਾਦ ਨਹੀਂ, ਬਈ ਮੈਂ ਤੁਹਾਡਾ ਉਹ ਕਰਦਾ ਬਈ ਕੋਈ ਬੱਚਾ ਹੋਵੇ ਜੀ। ਅਤੇ ਉਹ ਕਹਿੰਦਾ, ਕੋਈ ਨਾ ਬੇਟਾ, ਬਈ ਤੂੰ ਆਹ ਐਂ ਕਰ, ਆਹ ਖੁੰਡੀ ਲੈ ਜਾ, ਉਹ ਅੰਬ ਖੜ੍ਹਾ ਜਿਹੜਾ ਉਹ 'ਤੇ ਖੁੰਡੀ ਮਾਰੀ, ਤਿੰਨ ਅੰਬ ਡਿੱਗਣਗੇ, ਤਿੰਨੇ ਚੱਕ ਕੇ ਮੇਰੇ ਕੋਲ ਆ ਜਾਈਂ, ਬਈ ਹੋਰ ਨਾ ਖੁੰਡੀ ਮਾਰੀ। ਬਾਦਸ਼ਾਹ ਨੇ ਆਖਿਆ, ਚੰਗਾ। ਜਦੋਂ ਉਹ ਗਿਆ ਖੁੰਡੀ ਲੈ ਕੇ, ਉਹਨੇ ਖੁੰਡੀ ਮਾਰੀ ਤਾਂ ਤਿੰਨ ਅੰਬ ਡਿੱਗੇ। ਬਾਦਸ਼ਾਹ ਨੂੰ ਸੋਹਣੇ ਲੱਗੇ ਅੰਬ ਪੱਕੇ ਹੋਏ। ਉਹਨੇ ਆਖਿਆ, ਚੱਲ ਹੁਣ ਇੱਕ ਤਾਂ ਮਾਰਿਆ ਵੀ ਇੱਕ ਮੈਂ ਚੂਪਣ ਵਾਸਤੇ ਲੈ ਲੈਂਦਾ। ਇੱਕ ਉਹਨੇ ਖੁੰਡੀ ਹੋਰ ਮਾਰੀ, ਉੱਤੇ ਚਲਾਈ ਤਾਂ ਖੁੰਡੀ ਉੱਤੇ ਹੀ ਟੰਗੀ ਗਈ। ਬਾਦਸ਼ਾਹ ਪਰੇਸ਼ਾਨ ਹੋ ਗਿਆ ਬਥੇਰਾ। ਉਹਨੇ ਆਖਿਆ ਵੀ ਉੱਤੇ ਚੜ੍ਹ ਕੇ ਲਾਹ ਲੈਂਦਾ। ਬਾਦਸ਼ਾਹ ਜੇ ਉੱਤੇ ਚੜ੍ਹੇ ਤਾਂ ਖੁੰਡੀ ਥੱਲੇ ਆ ਜੇ, ਜੇ ਥੱਲੇ ਆਵੇ ਤਾਂ ਖੁੰਡੀ ਉੱਤੇ ਆ ਜੇ। ਉਹ ਹੈਰਾਨ ਹੋ ਗਿਆ। ਸੰਤਾਂ ਨੇ ਆਖਿਆ ਵੀ ਆਇਆ ਹੀ ਨਾ। ਹਾਰ ਕੇ ਉਹ ਚਲਿਆ ਗਿਆ, ਪੈਰਾਂ 'ਚ ਡਿੱਗ ਪਿਆ ਬਾ ਬਾਦਸ਼ਾਹ ਸੰਤਾਂ ਦੇ। ਕਹਿੰਦਾ, ਜੀ ਮੈਥੋਂ ਤਾਂ ਗਲਤੀ ਹੋ ਗਈ। ਕਿਉਂ ਭਾਈ? ਬਈ ਜੀ ਮੇਰਾ ਅੰਬ ਦੇਖ ਕੇ ਅੰਬ ਖਾਣ ਨੂੰ ਜੀਅ ਕੀਤਾ, ਮੈਂ ਆਖਿਆ ਚੱਲ ਇੱਕ ਅੰਬ ਹੋਰ ਲੈ ਚੱਲਦੇ ਹਾਂ। ਮੈਂ ਖੁੰਡੀ ਮਾਰੀ, ਜੇ ਮੈਂ ਉੱਤੇ ਜਾਂਦਾ ਤਾਂ ਖੁੰਡੀ ਥੱਲੇ ਆ ਜਾਂਦੀ ਹੈ, ਥੱਲੇ ਆਉਂਦਾ ਤਾਂ ਖੁੰਡੀ ਉੱਤੇ, ਬਈ ਮੈਥੋਂ ਭੁੱਲ ਹੋ ਗਈ, ਮੈਨੂੰ ਬਖਸ਼। ਚੱਲ ਕਹਿੰਦੇ, ਕੋਈ ਨਾ, ਵੀ ਖੁੰਡੀ ਤਾਂ ਆ ਜੂਗੀ, ਜਾ ਹੁਣ ਜਾ, ਆ ਜੂ, ਤੈਨੂੰ ਮਿਲ ਜੂਗੀ ਖੁੰਡੀ। ਚਲਿਆ ਗਿਆ ਬਾਦਸ਼ਾਹ ਦੁਬਾਰੇ, ਉਹ ਤਿੰਨ ਅੰਬ ਉੱਥੇ ਰੱਖ ਗਿਆ ਤਾਂ ਖੁੰਡੀ ਡਿੱਗੀ ਪਈ। ਖੁੰਡੀ ਲੈ ਕੇ ਸੰਤਾਂ ਕੋਲ ਫੇਰ ਆ ਗਿਆ। ਆ ਗਿਆ ਜਦੋਂ ਉਹਨਾਂ ਨੇ ਸੰਤਾਂ ਨੇ ਦੱਸਿਆ, ਕਹਿੰਦਾ ਵੀ ਲੈ ਫੜ ਭਾਈ ਤਿੰਨ ਅੰਬ ਲੈ, ਤਿੰਨਾਂ ਰਾਣੀਆਂ ਨੂੰ ਨਾ ਨਹਾ ਧੋ ਕੇ ਇੱਕ ਇੱਕ ਅੰਬ ਲੈ ਲੈਣ, ਤਿੰਨ ਮੁੰਡੇ ਹੋਣਗੇ, ਬੱਚੇ ਹੋਣਗੇ। ਕਹਿੰਦਾ ਜੀ ਚੰਗਾ। ਚੱਲ ਸ਼ੁਕਰਾਨਾ ਕਰਕੇ ਤੁਰ ਪਿਆ ਆਪਦੇ ਮਹਿਲਾਂ ਨੂੰ। ਆ ਕੇ ਬਾਦਸ਼ਾਹ ਨੇ ਦੱਸਿਆ ਰਾਣੀਆਂ ਨੂੰ, ਲੈ ਬਈ ਆਹ ਤੁਸੀਂ ਨਹਾ ਧੋ ਕੇ ਤੜਕੇ ਉੱਠ ਕੇ ਇੱਕ ਇੱਕ ਅੰਬ ਚੂਪ ਲਿਓ ਅਤੇ ਬਈ ਸੰਤਾਂ ਤੋਂ ਲੈ ਕੇ ਆਏ ਹਾਂ। ਰਾਣੀਆਂ ਨੇ ਦੋ ਨੇ ਤਾਂ ਫੜ ਲਏ, ਫੜ ਕੇ ਉਦੋਂ ਹੀ ਨਹਾਤੀਆਂ ਧੋਤੀਆਂ, ਅੰਬ ਚੂਪ ਲਏ। ਇੱਕ ਰਾਣੀ ਕੰਮ ਕਰਦੀ ਸੀ, ਆਹ ਵਿਹਲੀ ਨਹੀਂ ਸੀਗੀ। ਫਿਰ ਉਹ ਕਹਿੰਦੀ ਆ ਕਿ ਜੀ ਇੱਥੇ ਧਰ ਦਿਓ, ਮੈਂ ਚੂਪ ਲੈਂਦੀ ਹਾਂ। ਇੱਕ ਰਾਣੀ ਨੇ ਆਖਿਆ ਬਈ ਜੀ ਚੱਲ ਮੈਂ ਉਹ ਕਰਦੀ ਹਾਂ, ਨਹਾ ਕੇ ਖਾ ਲੂੰਗੀ। ਉਹਨੇ ਆਲੇ 'ਚ ਧਰਤਾ। ਅੱਗੇ ਆਲੇ ਹੁੰਦੇ ਪੁਰਾਣੇ ਜ਼ਮਾਨਿਆਂ 'ਚ ਕੰਧਾਂ 'ਚ, ਉੱਥੇ ਧਰਤਾ। ਤਾਂ ਫਿਰ ਉਹ ਨਹਾ ਕੇ ਉਹਨੇ ਉਹ ਜਦ ਨੂੰ ਕੋਈ ਨਿਉਲਾ ਆਇਆ, ਸੁੰਘ ਗਿਆ ਅੰਬ ਨੂੰ, ਅੰਬ ਨੂੰ ਸੁੰਘ ਗਿਆ ਜਦੋਂ, ਫਿਰ ਉਹ ਰਾਣੀ ਨੇ ਖਾ ਲਿਆ, ਚੂਪ ਲਿਆ ਅੰਬ। ਉਹ ਦੋ ਰਾਣੀਆਂ ਦੇ ਤਾਂ ਮੁੰਡੇ ਬਹੁਤ ਵਧੀਆ ਹੋਏ ਅਤੇ ਦਿਨ ਪਾ ਕੇ, ਅਤੇ ਉਹ ਰਾਣੀ ਦੇ ਨਿਉਲੇ ਵਰਗਾ ਹੀ, ਨਿਉਲੇ ਦੀ ਸ਼ਕਲ ਵਰਗਾ ਮੁੰਡਾ ਹੋਇਆ। ਚੱਲ ਭਾਈ ਵੱਡੇ ਹੋਏ, ਜਵਾਨ ਹੋਏ ਤਾਂ ਕਹਿੰਦੇ ਵੀ ਚਲੋ ਆਪਾਂ ਚੱਲੀਏ ਕਿਸੇ ਨੌਕਰੀ ਚਾਕਰੀ 'ਤੇ। ਇੱਕ ਭੁੱਲ ਮੁੰਡਿਆਂ ਨੇ ਆਪੋ ਵਿੱਚ ਹੀ ਮਸ ਲਿਆ ਵੀ ਆਪਾਂ ਕਿਸੇ ਜਾ ਕੇ ਕਿਸੇ ਕੰਮ ਦੀ ਭਾਲ ਵਿੱਚ ਚੱਲੀਏ, ਬਈ ਫਿਰ ਕੁਛ ਖੱਟ ਕਮਾ ਕੇ ਲਿਆਵਾਂਗੇ। ਬਾਦਸ਼ਾਹ ਤਾਂ ਭੁੱਲ ਕੇ ਕਹਿ ਉਹ ਕਿਸੇ ਗਰੀਬ ਘਰ ਦੇ ਲਾ ਲਓ ਚਾਹੇ ਸ਼ਾਹੂਕਾਰ ਦੇ ਲਾ ਲਓ ਲੜਕੇ ਸੀ। ਜਦੋਂ ਉਹ ਗਏ ਤਾਂ ਉਹ ਚੰਗੇ ਕੰਮਾਂ 'ਤੇ ਲੱਗ ਗਏ ਜਾ ਕੇ। ਉਹ ਜਿਹੜਾ ਨਿਉਲਾ ਸੀ, ਨਿਉਲੇ ਦੀ ਜਦੋਂ ਜਾਣ ਲੱਗੇ ਤਾਂ ਉਹ ਕਹਿੰਦੇ ਬਈ ਮਾਤਾ ਆਪਦੀਆਂ ਵੀ ਮਾਤਾ ਨੂੰ ਕਹਿੰਦੇ ਵੀ ਸਾਨੂੰ ਰੋਟੀ ਰਾਟੀ ਭੋਜਨ ਬਣਾ ਕੇ ਦੇ ਦਿਓ, ਵੀ ਜਾਂ ਰਸਤੇ 'ਚ ਖਾ ਲਾਂਗੇ ਅਸੀਂ। ਜਦੋਂ ਰਸਤੇ 'ਚ ਉਹਨਾਂ ਨੇ ਤਾਂ ਉਹ ਕਰਕੇ ਵਧੀਆ ਚੂਰੀਆਂ ਕੁੱਟ ਕੇ ਦੇ ਦਿੱਤੀਆਂ ਦੋ ਨੇ, ਉਹਨੂੰ ਮਾਂ ਨੇ ਥੱਲੇ ਥੱਲੇ ਤਾਂ ਸਵਾਦ ਹੀ ਉਹ ਕਰਤੀ ਅਤੇ ਉੱਤੇ ਮਿੱਠੀ ਜਿਹੀ ਰੋਟੀ ਉਹ ਕੁੱਟਤੀ, ਚੂਰੀ ਬਣਾ ਤੀ। ਅਤੇ ਜਦੋਂ ਉਹ ਦੇਖਣ ਲੱਗੇ ਤਾਂ ਕਹਿ ਕਹਿੰਦੇ ਕਿ ਖਾ ਲਈਏ ਆਪਾਂ, ਭਾਈ ਭੁੱਖ ਲੱਗੀ ਆ। ਖਾਣ ਲੱਗੇ ਤਾਂ ਉਹ ਕਹਿੰਦਾ ਲੈ ਮੇਰੇ ਤਾਂ ਇਹੋ ਜਿਹੀ ਹੈ ਚੂਰੀ। ਚੱਲ ਉਹਨਾਂ ਨੇ ਦਿੱਤੀ, ਦੋਹਾਂ ਤਿੰਨਾਂ ਨੇ ਖਾ ਲਈ। ਖਾ ਕੇ ਤੁਰ ਪਏ। ਉਹਨਾਂ ਨੂੰ ਤਾਂ ਸ਼ਹਿਰ ਜਾ ਕੇ ਕੋਈ ਵਧੀਆ ਚੰਗੇ ਕੰਮ ਮਿਲ ਗਏ ਅਤੇ ਉਹ ਭਾਲਦਾ ਫਿਰਦਾ ਹੈ ਤਾਂ ਉਹਨੂੰ ਇੱਕ ਕਿਸੇ ਘੁਮਿਆਰਾਂ ਦਾ ਘਰ ਦਿਸ ਗਿਆ। ਉਹ ਪੁੱਛਣ ਲੱਗਿਆ ਵੀ ਭਾਈ ਕੋਈ ਤੁਹਾਨੂੰ ਕੰਮ ਦੀ ਲੋੜ ਹੈ ਕਿਸੇ ਦੀ, ਵੀ ਮੈਂ ਲੱਗਣਾ ਚਾਹੁੰਦਾ ਕੰਮ 'ਤੇ। ਉਹ ਘੁਮਿਆਰ ਨੇ ਜਾਣਾ ਸੀ ਵਿਆਹ ਕਿਤੇ ਆਪਦੇ ਰਿਸ਼ਤੇਦਾਰੀ 'ਚ। ਉਹ ਕਹਿੰਦੇ ਵੀ ਬੰਦਾ ਤਾਂ ਆਪਾਂ ਨੂੰ ਜ਼ਰੂਰਤ ਹੈਗੀ ਆ, ਪੁੱਛ ਲੈਂਦੇ ਹਾਂ ਵੀ ਰਹਿ ਪਊਗਾ। ਉਹਨੇ ਆਖਿਆ ਵੀ ਭਾਈ ਅਸੀਂ ਇੰਨੇ ਕੁ ਦਿਨ ਲਾਵਾਂਗੇ, ਵੀ ਤੂੰ ਰਹਿ ਪਈ, ਸਾਡੇ ਇੰਨੇ ਦਿਨ ਕਟਾ ਲਈ। ਉਹ ਕਹਿੰਦਾ ਚੰਗਾ। ਜਦੋਂ ਉਹ ਤਾਂ ਭਾਈ ਚਲੇ ਗਏ ਵੀ ਗਧਿਆਂ ਦੀ ਦੇਖ ਭਾਲ ਪਸ਼ੂਆਂ ਦੀ ਕਰੀ ਅਤੇ ਬੱਚਾ ਇੱਕ ਛੱਡ ਗਏ ਛੋਟਾ ਨਾਲ ਵੀ ਤੇਰੇ ਰਹੂਗਾ। ਉਹ ਜਦੋਂ ਘੁਮਿਆਰਾਂ ਦੇ ਰਹਿ ਪਿਆ, ਉਹ ਕਹਿੰਦੇ ਦਸ ਪੰਦਰਾਂ ਦਿਨਾਂ ਵਾਸਤੇ ਰਹਿ ਪਏ, ਕਹਿੰਦੇ ਰਹਿ ਪਊਗਾ। ਚੱਲ ਭਾਈ ਉਹ ਵਿਆਹ ਵੂਹ ਦੇਖ ਕੇ ਆ ਗਏ। ਵਿਆਹ ਦੇਖ ਕੇ ਕੀ ਆ ਗਏ, ਮਗਰੋਂ ਕਹਿੰਦਾ ਛੋਟੇ ਮੁੰਡੇ ਨੂੰ ਜਿਹੜਾ ਰਹਿ ਗਿਆ ਸੀ ਉਹਦੇ ਕੋਲੇ, ਉਹ ਕਹਿੰਦਾ ਵੀ ਤੂੰ ਉਹ ਦੱਸ ਤੁਹਾਡੇ ਘਰ ਦੇ ਪੈਸੇ ਪੂਸੇ ਚੰਗੇ ਹੋਣੇ ਵੀ ਕਿਤੇ ਕਿੱਥੇ ਰੱਖੇ ਆ? ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦਾ ਮੈਂ ਉਹ ਕੀੜਿਆਂ ਦੇ ਭੌਣ 'ਤੇ ਬਿਠਾ ਦੂੰਗਾ, ਕਹਿੰਦਾ ਫੇਰ ਵੀ ਦੱਸੇਂਗਾ ਹੀ।
ਕਹਿੰਦਾ ਉਹ ਚੱਕੀ ਥੱਲੇ ਦੇਖ ਲਓ। ਜਦੋਂ ਉਹਨੇ ਦੇਖਿਆ ਪੱਟ ਕੇ, ਉੱਥੇ ਤਾਂ ਸੋਨੇ ਦੀਆਂ ਭਾਈ ਮੋਹਰਾਂ ਦੱਬੀਆਂ ਪਈਆਂ ਘੁਮਿਆਰਾਂ ਦੀਆਂ। ਉਹਨੇ ਕੱਢੀਆਂ ਕੀ, ਟੁੱਟੀ ਜਿਹੀ ਖੱਚਰ ਨੂੰ ਚਾਰਤੀਆਂ ਦਾਣਾ ਰਲਾ ਕੇ ਗਧੀ ਨੂੰ। ਅਤੇ ਚੱਲ ਰਹੀ ਗਿਆ ਰਹੀ ਗਿਆ। ਕਹਿੰਦਾ ਵੀ ਚੱਲ ਜਦੋਂ ਦਿਨ ਪੂਰੇ ਹੋ ਗਏ, ਕਹਿੰਦਾ ਵੀ ਮੈਂ ਤਾਂ ਜੀ ਜਾਣਾ ਹੁਣ। ਉੱਧਰੋਂ ਉਹਦੇ ਭਾਈ ਆ ਗਏ, ਕਹਿੰਦੇ ਵੀ ਚੱਲੀਏ। ਉਹ ਕਹਿੰਦਾ ਤੁਸੀਂ ਚੱਲੋ, ਮੈਂ ਆਉਣਾ। ਅਤੇ ਬਈ ਤੁਸੀਂ ਮੇਰੀ ਮਾਤਾ ਨੂੰ ਕਹਿ ਦਿਓ ਵੀ ਲਿਪ ਸਮਾਰ ਕੇ ਰੱਖੇ, ਥਾਂ ਵਧੀਆ ਬਣਾ ਬਣੂ ਕੇ, ਅਤੇ ਬਈ ਆਊਗਾ, ਉਹ ਵੀ ਆਉਂਦਾ। ਕਹਿੰਦੇ ਚੰਗਾ। ਚਲੋ ਉਹਨੇ ਕੀ ਕੀਤਾ, ਕਹਿੰਦੇ ਉਹ ਘੁਮਿਆਰ ਕਹਿੰਦੇ ਭਾਈ ਇੱਕ ਗਧਾ ਲੈ ਜਾ ਤੂੰ, ਜਿਹੜਾ ਮਰਜ਼ੀ ਲੈ ਜਾ, ਛਾਂਟ ਕੇ ਲੈ ਜਾ। ਉਹਨੇ ਟੁੱਟੀ ਜਿਹੀ ਖੱਚਰ ਨੂੰ ਹੱਥ ਲਾ ਤਾ, ਕਹਿੰਦਾ ਮੈਂ ਤਾਂ ਚਲੋ ਆਹੀ ਵਧੀਆ ਕਹਿੰਦਾ। ਉਹ ਕਹਿੰਦੇ ਕੋਈ ਚੱਜ ਦਾ ਗਧਾ ਲੈ ਜਾ ਤੂੰ, ਇਹ ਤਾਂ ਟੁੱਟੀ ਜਿਹੀ ਹੈਗੀ ਆ ਵਿਚਾਰੀ ਮੁਰਦਲੀ ਜਿਹੀ। ਕਹਿੰਦਾ ਕੋਈ ਨਾ, ਮੈਂ ਤਾਂ ਮੁਰਦਲੀ ਨੂੰ ਕੀ ਇਹ ਤੋਂ ਹਲ ਜੜਾਉਣਾ। ਕਹਿੰਦੇ ਚੰਗਾ ਚੱਲ ਭਾਈ। ਉਹ ਵਿਦਾ ਹੋ ਗਏ, ਆ ਗਿਆ। ਉਹ ਮੁੰਡੇ ਆ ਕੇ ਉਹਨੂੰ ਆਪਦੀ ਤਾਈ ਚ ਉਸ ਨੂੰ ਕਹਿੰਦੇ, ਦੂਜੀ ਨੂੰ, ਉਹਦੀ ਮਾਂ ਨੂੰ, ਬਈ ਭਾਈ ਐਂ ਸੁਨੇਹਾ ਦਿੱਤਾ। ਉਹ ਕਹਿੰਦੀ ਬਈ ਮੇਰਾ ਮੁੰਡਾ ਨਹੀਂ ਆਇਆ। ਉਹ ਕਹਿੰਦੇ ਆਉਂਦਾ, ਤੂੰ ਤੈਨੂੰ ਲਿਪਣ ਪੋਚਣ ਵਾਸਤੇ ਕਿਹਾ ਵੀ ਥਾਂ ਵਧੀਆ ਬਣਾ ਕੇ ਰੱਖੇ। ਉਹ ਕਹਿੰਦੀ ਚੰਗਾ। ਜਦ ਉਹ ਆ ਗਿਆ ਆ ਗਿਆ ਤਾਂ ਵਧੀਆ ਉਹਨੇ ਲਿਪਿਆ ਪੋਚਿਆ ਵੀ ਚੱਲ ਖੁਸ਼ ਹੋ ਗਈ ਵੀ ਮੇਰਾ ਪੁੱਤ ਵੀ ਆ ਗਿਆ। ਚੱਲ ਉਹ ਆਪੋ ਆਪਦੇ ਉਸ ਟਿਕਾਣੀ ਬੈਠ ਕੇ ਜਾ ਕੇ। ਉਹ ਜਦੋਂ ਫਿਰ ਕਹਿੰਦਾ ਮਾਤਾ ਐਂ ਕਰ ਵੀ ਤੂੰ ਤੱਕੜੀ ਵੱਟਾ ਲੈ ਕੇ ਆ ਇਹਨਾਂ ਨੇ। ਉਹ ਕਹਿੰਦੀ ਕੀ ਕਰਨਾ? ਕਹਿੰਦਾ ਤੈਨੂੰ ਫੇਰ ਦੱਸੂ, ਤੂੰ ਲੈ ਕੇ ਤਾਂ ਆ। ਕਹਿੰਦੀ ਚੰਗਾ ਚੱਲ ਭਾਈ। ਕਹਿੰਦੀ ਜਦੋਂ ਉਹ ਤੱਕੜੀ ਵੱਟਾ ਲੈਣ ਗਿਆ, ਤੱਕੜੀ ਵੱਟਾ ਲੈ ਆਏ ਲੈ ਆਏ ਤਾਂ ਉਹ ਖੱਚਰ ਲੈ ਕੇ ਆ ਗਿਆ। ਤਾਂ ਮਾਂ ਨੂੰ ਕਹਿੰਦਾ ਬਈ ਬੀਬੀ ਤੂੰ ਉਹ ਲੈ ਕੇ ਆ, ਇਹਨਾਂ ਨੇ ਤੱਕੜੀ ਲੈ ਕੇ ਆ। ਅਤੇ ਕਹਿੰਦੀ ਤੱਕੜੀ ਤੂੰ ਕੀ ਕਰਨੀ ਹੈ? ਕਹਿੰਦਾ ਤੈਨੂੰ ਦੱਸਦਾ, ਇੱਕ ਲਿਆ ਸੋਟਾ, ਲਿਆ ਸੋਟਾ ਅਤੇ ਤੱਕੜੀ। ਉਹਨਾਂ ਨੇ ਆਖਿਆ ਤੱਕੜੀ ਨਾਲ ਇਹਨਾਂ ਨੇ ਕੀ ਜੋ ਜੋਖਣਾ ਹੋਇਆ। ਉਹਨਾਂ ਨੇ ਚਲਾਕੀ ਕੀਤੀ, ਥੱਲੇ ਲਾ ਕੇ ਤੱਕੜੀ ਦੇ ਗੂੰਦ ਜਿਹੀ ਵੀ ਕੁਛ ਜਿਹੜਾ ਜੋਖਣਗੇ ਉਹ ਪਤਾ ਲੱਗ ਜੂਗਾ। ਚੱਲ ਚਲਿਆ ਗਿਆ, ਸੋਟਾ ਮਾਰਿਆ ਕਰੇ ਵਿਚਾਰੀ ਮੋਕ ਜਿਵੇਂ ਮਾਰਨ ਲੱਗ ਜਾਂਦੇ ਪਸ਼ੂ, ਉਹ ਮੋਹਰਾਂ ਹੀ ਡਿੱਗਣ। ਸੋਟਾ ਮਾਰਿਆ ਕਰੇ ਮੋਹਰਾਂ ਡਿੱਗਣ, ਸੋਟਾ ਮਾਰਿਆ ਕਰੇ ਮੋਹਰਾਂ ਡਿੱਗਣ। ਮਾਂ ਤਾਂ ਦੇਖ ਦੇਖ ਖੁਸ਼ ਹੋ ਗਈ ਵੀ ਮੇਰਾ ਪੁੱਤ ਤਾਂ ਬਹੁਤ ਖੱਟੀ ਖੱਟ ਕੇ ਲਿਆਇਆ। ਚੱਲ ਜਦੋਂ ਉਹ ਉਹਨਾਂ ਦੇ ਤੱਕੜੀ ਫੜਾਉਣ ਗਿਆ ਤਾਂ ਉਹਨਾਂ ਨੇ ਦੇਖਿਆ ਬਈ ਆਹ ਕੀ, ਇਹ ਤਾਂ ਮੋਹਰਾਂ ਸੋਨੇ ਦੀਆਂ ਮੋਹਰਾਂ ਲਈ ਆਇਆ, ਕਿੱਥੋਂ ਇਹੋ ਜਿਹਾ ਇਹਦੇ ਖਜ਼ਾਨਾ ਹੱਥ ਲੱਗ ਗਿਆ। ਤਾਂ ਬਸ ਦੇਖਦੇ ਦੇਖਦੇ ਬਸ ਉਹ ਅਮੀਰ ਬਣ ਗਏ ਪੂਰੇ। ਉਹਦੀ ਮਾਂ ਉਹਨੂੰ ਵੀ ਪਿਆਰ ਕਰਿਆ ਕਰੇ ਇੰਨਾ ਵੀ ਚੱਲ ਨਿਉਲੀ ਵਾਂਗੂ ਹੈ ਤਾਂ ਕੀ ਹੈ। ਅਤੇ ਬਹੁਤ ਸੁਖੀ ਵਸਣ ਲੱਗ ਗਏ ਉਹ ਵੀ ਅਤੇ ਉਹ।